ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਦੋਂ ਬੀਬੀ ਬਸੰਤ ਕੌਰ ਸੋਲਾਂ ਸਾਲਾਂ ਦੀ ਹੋਈ ਤਾਂ ਮਾਪਿਆਂ ਨੇ ਗੁਰੂ ਗੋਬਿੰਦ ਸਿੰਘ ਜੀ ਨਾਲ ਵਿਚਾਰ ਕੀਤੀ ਕਿ ਇਸ ਦਾ ਵਿਆਹ ਕਰ ਦਿੱਤਾ ਜਾਵੇ ਤੇ ਗੁਰੂ ਜੀ ਨੇ ਵੀ ਮਾਪਿਆਂ ਨਾਲ ਸਹਿਮਤੀ ਜਤਾਈ ਤੇ ਕਿਹਾ ਕਿ ਹਾਂ, ਇਸ ਦਾ ਵਿਆਹ ਕਰ ਦੇਣਾ ਚਾਹੀਦਾ ਹੈ। ਜਦੋਂ ਬਸੰਤ ਕੌਰ ਨੂੰ ਵਿਆਹ ਦੇ ਇਸ ਵਿਚਾਰ ਬਾਰੇ ਪਤਾ ਲੱਗਾ ਤਾਂ ਉਸਨੇ ਆਪਣੇ ਮਾਪਿਆਂ ਨੂੰ ਸਖਤ ਸ਼ਬਦਾਂ ਵਿੱਚ ਕਹਿ ਦਿੱਤਾ ਕਿ ਮੈਂ ਕੁਆਰੀ ਰਹਿ ਕੇ ਗੁਰੂ ਘਰ ਦੀ ਸੇਵਾ ਕਰਨਾ ਚਾਹੁੰਦੀ ਹਾਂ। ਜੇਕਰ ਤੁਸੀਂ ਮੇਰਾ ਜ਼ਬਰਦਸਤੀ ਵਿਆਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਆਤਮ ਹੱਤਿਆ ਕਰ ਲਵਾਂਗੀ। ਬੀਬੀ ਬਸੰਤ ਕੌਰ ਦੀ ਇਹ ਇੱਛਾ ਸੀ ਕਿ ਉਹ ਮਾਤਾ ਸਾਹਿਬ ਕੌਰ ਦੇ ਪਾਸ ਰਹਿ ਕੇ ਉਹਨਾਂ ਦੀ ਸੇਵਾ ਕਰਨਾ ਚਾਹੁੰਦੀ ਸੀ ਤੇ ਆਪਣਾ ਜੀਵਨ ਸਫਲਾ ਬਣਾਉਣਾ ਚਾਹੁੰਦੀ ਸੀ। ਜਦੋਂ ਬੀਬੀ ਬਸੰਤ ਕੌਰ ਨੂੰ ਪਤਾ ਲੱਗਾ ਕਿ ਉਸਦੇ ਮਾਪੇ ਉਸਦੇ ਪਵਿੱਤਰ ਵਿਚਾਰਾਂ ਵਿਰੁੱਧ ਜਾ ਕੇ ਉਸਦਾ ਜ਼ਬਰਦਸਤੀ ਵਿਆਹ ਕਰਨਾ ਚਾਹੁੰਦੇ ਨੇ, ਤਾਂ ਉਹ ਭੱਜ ਕੇ ਮਾਤਾ ਸਾਹਿਬ ਕੌਰ ਦੇ ਪਾਸ ਆ ਗਈ ਤੇ ਮਾਤਾ ਦੇ ਪਵਿੱਤਰ ਚਰਨਾਂ ਨੂੰ ਹੰਝੂਆਂ ਨਾਲ ਭਿਉਂ ਦਿੱਤਾ ਤੇ ਰੋਂਦੀ ਰੋਂਦੀ ਆਖਣ ਲੱਗੀ ਕਿ ਮਾਤਾ ਜੀ, ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦੀ, ਕਿਉਂਕਿ ਮੈਂ ਜੀਵਨ ਭਰ ਤੁਹਾਡੀ ਸੇਵਾ ਕਰਕੇ ਆਪਣਾ ਜੀਵਨ ਸਫਲਾ ਬਣਾਉਣਾ ਚਾਹੁੰਦੀ ਹਾਂ, ਪਰ ਮੇਰੇ ਮਾਪੇ ਮੇਰੇ ਵਿਚਾਰਾਂ ਦੇ ਵਿਰੁੱਧ ਜਾ ਕੇ ਮੇਰਾ ਵਿਆਹ ਜ਼ਬਰਦਸਤੀ ਕਰਨਾ ਚਾਹੁੰਦੇ ਹਨ। ਕਿਰਪਾ ਕਰਕੇ ਮੇਰੇ ਵਿਆਹ ਉੱਪਰ ਰੋਕ ਲਗਾ ਦਿਓ, ਨਹੀਂ ਤਾਂ ਮੈਂ ਆਤਮ ਹੱਤਿਆ ਕਰ ਲਵਾਂਗੀ। ਮਾਤਾ ਸਾਹਿਬ ਕੌਰ ਜੀ ਕੋਲੋਂ ਬੀਬੀ ਬਸੰਤ ਕੌਰ ਦਾ ਰੋਣਾ ਸਹਿਆ ਨਹੀਂ ਗਿਆ ਤੇ ਉਹਨਾਂ ਨੇ ਉਸ ਦੇ ਵਿਆਹ ਉੱਤੇ ਰੋਕ ਲਗਵਾ ਦਿੱਤੀ ਤੇ ਬੀਬੀ ਬਸੰਤ ਲਤਾ ਨੂੰ ਹਮੇਸ਼ਾ ਲਈ ਆਪਣੇ ਪਾਸ ਰੱਖ ਲਿਆ ਤੇ ਬੀਬੀ ਬਸੰਤ ਕੌਰ ਮਾਤਾ ਜੀ ਦੀ ਬੜੇ ਪ੍ਰੇਮ ਭਾਵ ਤੇ ਸ਼ਰਧਾ ਨਾਲ ਸੇਵਾ ਕਰਦੀ ਸੀ। ਸਾਰੇ ਪਾਸੇ ਇਸ ਗੱਲ ਦੀ ਚਰਚਾ ਹੋਣ ਲੱਗੀ ਤੇ ਸਮਾਜ ਵਿੱਚ ਉਸ ਦਾ ਬਹੁਤ ਸਾਰਾ ਆਦਰ ਸਤਿਕਾਰ ਹੋਣ ਲੱਗਾ। ਇੱਥੇ ਰਹਿ ਕੇ ਉਸਨੇ ਗੁਰਮੁਖੀ ਤੇ ਸੰਸਕ੍ਰਿਤ ਦੀ ਪੜ੍ਹਾਈ ਸਿੱਖੀ। ਬੀਬੀ ਬਸੰਤ ਕੌਰ ਕੇਵਲ ਪੰਜ ਘੰਟੇ ਸੌਂਦੀ ਸੀ ਤੇ ਬਾਕੀ ਸਾਰਾ ਸਮਾਂ ਸਿਮਰਨ ਤੇ ਨੇਕ ਕੰਮ ਕਰਨ ਵਿੱਚ ਗੁਜ਼ਾਰਦੀ ਸੀ। ਹਰ ਸਮੇਂ ਮਾਤਾ ਜੀ ਦੀ ਵੱਧ ਤੋਂ ਵੱਧ ਸੇਵਾ ਪ੍ਰਦਾਨ ਕਰਨ ਦਾ ਯਤਨ ਕਰਿਆ ਕਰਦੀ ਸੀ। ਜਿਸ ਵੇਲੇ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਤਾਂ ਉਸ ਵੇਲੇ ਬੀਬੀ ਬਸੰਤ ਕੌਰ ਉਹਨਾਂ ਦੇ ਨਾਲ ਹੀ ਸੀ। ਗੁਰੂ ਜੀ ਦਾ ਕਿਲ੍ਹਾ ਖਾਲੀ ਕਰਕੇ ਹਾਲੇ ਥੋੜ੍ਹੀ ਹੀ ਦੂਰ ਗਏ ਸਨ ਤੇ ਬੇਰੀਆਂ ਤੇ ਗਾਉਂ ਤੇ ਕੁਰਾਨਾਂ ਤੇ ਹੱਥ ਧਰ ਕੇ ਖਾਧੀਆਂ ਕਸਮਾਂ ਨੂੰ ਤੋੜ ਕੇ ਸਿੱਖਾਂ ਉੱਪਰ ਹਮਲਾ ਬੋਲ ਦਿੱਤਾ। ਆਪਣੀ ਜਵਾਨੀ ਨੂੰ ਗੁਰੂ ਘਰ ਤੋਂ ਵਾਰਨ ਵਾਲੀ ਬੀਬੀ ਬਸੰਤ ਕੌਰ ਨੇ ਮਾਤਾ ਸਾਹਿਬ ਕੌਰ ਦਾ ਸਾਥ ਨਾ ਛੱਡਿਆ ਤੇ ਮਾਤਾ ਜੀ ਦੀ ਪਾਲਕੀ ਦੇ ਨਾਲ-ਨਾਲ ਪੈਦਲ ਚੱਲਦੀ ਰਹੀ। ਮਾਤਾ ਜੀ ਨੇ ਉਸ ਨੂੰ ਬਥੇਰਾ ਸਮਝਾਇਆ ਕਿ ਉਹ ਮੇਰੇ ਨਾਲ ਮੇਰੀ ਪਾਲਕੀ ਵਿੱਚ ਬੈਠ ਜਾਵੇ, ਪਰ ਉਹ ਹਰ ਵਾਰੀ ਇਹ ਕਹਿ ਕੇ ਮਨ੍ਹਾ ਕਰ ਦਿੰਦੀ ਕਿ ਨਹੀਂ ਮਾਤਾ ਜੀ, ਮੈਂ ਤਾਂ ਤੁਹਾਡੀ ਇੱਕ ਨਿਮਾਣੀ ਜਿਹੀ ਸੇਵਕ ਹਾਂ ਤੇ ਮੈਂ ਤੁਹਾਡੇ ਬਰਾਬਰ ਬੈਠ ਕੇ ਪਾਪਾਂ ਦੀ ਭਾਗੀਦਾਰ ਨਹੀਂ ਬਣਨਾ ਚਾਹੁੰਦੀ। ਮਾਤਾ ਜੀ ਨੇ ਕਈ ਵਾਰ ਉਸ ਨੂੰ ਪਾਲਕੀ ਵਿੱਚ ਬੈਠਣ ਨੂੰ ਕਿਹਾ, ਪਰ ਉਹ ਨਾ ਮੰਨੀ ਤੇ ਤੇਜ਼ ਜਾਂਦੀ ਪਾਲਕੀ ਦੇ ਨਾਲ-ਨਾਲ ਪੈਦਲ ਹੀ ਚੱਲਦੀ ਰਹੀ। ਅੱਗੇ ਜਾ ਕੇ ਜਦੋਂ ਸਰਸਾ ਨਦੀ ਦੇ ਕਿਨਾਰੇ ਗੁਰੂ ਜੀ ਦਾ ਪਰਿਵਾਰ ਗੁਰੂ ਜੀ ਨਾਲੋਂ ਵਿਛੜ ਗਿਆ, ਤਾਂ ਬੀਬੀ ਬਸੰਤ ਕੌਰ ਵੀ ਗੁਰੂ ਜੀ ਕੋਲੋਂ ਵਿਛੜ ਗਈ। ਦੁਸ਼ਮਣ ਸੈਨਾ ਨੇ ਬੀਬੀ ਬਸੰਤ ਕੌਰ ਨੂੰ ਗ੍ਰਿਫਤਾਰ ਕਰ ਲਿਆ ਤੇ ਬੀਬੀ ਬਸੰਤ ਕੌਰ ਨੇ ਦੁਸ਼ਮਣ ਸਿਪਾਹੀਆਂ ਨਾਲ ਲੜਨ ਦਾ ਬਹੁਤ ਕੋਸ਼ਿਸ਼ ਕੀਤੀ, ਪਰ ਉਹਨਾਂ ਦੀ ਗਿਣਤੀ ਜ਼ਿਆਦਾ ਹੋਣ ਕਰਕੇ ਉਸ ਦੀ ਕੋਈ ਪੇਸ਼ ਨਹੀਂ ਗਈ ਤੇ ਸਿਪਾਹੀ ਉਸ ਨੂੰ ਗ੍ਰਿਫਤਾਰ ਕਰਕੇ ਆਪਣੇ ਹਾਕਮ ਸਮੁੰਦ ਖਾਂ ਦੇ ਪਾਸ ਲੈ ਗਏ। ਸਮੁੰਦ ਖਾਂ ਪਹਾੜੀ ਰਾਜੇ ਦਾ ਨਵਾਬ ਸੀ, ਜਿਹੜਾ ਕਿ ਬਹੁਤ ਹੀ ਬਦਚਲਨ, ਲਾਲਚੀ ਤੇ ਅਭਿਮਾਨੀ ਕਿਸਮ ਦਾ ਇਨਸਾਨ ਸੀ। ਜਦੋਂ ਉਸਨੇ ਬਸੰਤ ਕੌਰ ਦਾ ਰੂਪ ਵੇਖਿਆ ਤਾਂ ਉਹ ਉਸਨੇ ਬਸੰਤ ਕੌਰ ਨੂੰ ਆਪਣੇ ਕਿਲ੍ਹੇ ਵਿੱਚ ਲੈ ਗਿਆ ਤੇ ਉਸ ਉੱਪਰ ਆਪਣੇ ਡੋਰੇ ਪਾਉਣ ਲੱਗਾ ਤੇ ਉਸ ਨੂੰ ਲਾਲਚ ਦੇਣ ਲੱਗਾ ਕਿ ਜੇਕਰ ਤੂੰ ਮੇਰੀ ਬੇਗਮ ਬਣੇਂਗੀ ਤਾਂ ਤੂੰ ਪੂਰੇ ਮਹਿਲ ਵਿੱਚ ਰਾਜ ਕਰੇਂਗੀ, ਸਭ ਨੌਕਰ ਚੌਕਰ ਤੇਰੇ ਇਸ਼ਾਰੇ ਉੱਪਰ ਚੱਲਣ ਕਰਨਗੇ, ਤੂੰ ਜ਼ਿੰਦਗੀ ਭਰ ਐਸ਼ ਕਰੇਂਗੀ। ਪਰ ਬੀਬੀ ਬਸੰਤ ਕੌਰ ਨੇ ਸਮੁੰਦ ਖਾਨ ਨੂੰ ਸਾਫ਼-ਸਾਫ਼ ਮਨ੍ਹਾ ਕਰ ਦਿੱਤਾ ਕਿ ਤੁਸੀਂ ਭਾਵੇਂ ਮੈਨੂੰ ਭੁੱਖਿਆਂ ਰੱਖ ਕੇ ਕੁੱਟ-ਕੁੱਟ ਕੇ ਮੇਰਾ ਕੀਮਾ-ਕੀਮਾ ਕਰ ਦੇਵੋ, ਪਰ ਮੈਂ ਕਿਸੇ ਵੀ ਮਰਦ ਨੂੰ ਆਪਣਾ ਪਤੀ ਸਵੀਕਾਰ ਨਹੀਂ ਕਰਾਂਗੀ, ਕਿਉਂਕਿ ਮੈਂ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਪ੍ਰਣ ਕੀਤਾ ਹੈ ਕਿ ਮੈਨੂੰ ਸੰਸਾਰਿਕ ਐਸ਼ੋ ਆਰਾਮ ਨਹੀਂ ਚਾਹੀਦੇ, ਮੈਂ ਤਾਂ ਮਾਤਾ ਜੀ ਦੀ ਸੇਵਾ ਕਰਨ ਦਾ ਪ੍ਰਣ ਕੀਤਾ ਹੋਇਆ ਹੈ। ਇਹ ਗੱਲ ਸੁਣ ਕੇ ਸਮੁੰਦ ਖਾਂ ਚਿੜ ਗਿਆ ਤੇ ਆਖਣ ਲੱਗਾ ਕਿ ਤੈਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੂੰ ਇਸ ਵੇਲੇ ਇੱਕ ਮੁਗਲ ਹਾਕਮ ਦੇ ਕਿਲ੍ਹੇ ਵਿੱਚ ਬੰਦ ਹੈ, ਜਿੱਥੇ ਚੰਗਿਆਂ ਚੰਗਿਆਂ ਦੇ ਹੌਸਲੇ ਹਾਰ ਜਾਂਦੇ ਨੇ। ਤਾਂ ਬੀਬੀ ਬਸੰਤ ਲਤਾ ਨੇ ਕਿਹਾ ਕਿ ਮੈਨੂੰ ਪਤਾ ਹੈ ਕਿ ਮੈਂ ਇਸ ਕਿਲ੍ਹੇ ਵਿੱਚੋਂ ਜਿਉਂਦੀ ਬਾਹਰ ਨਹੀਂ ਜਾ ਸਕਦੀ, ਪਰ ਮੈਂ ਇਹ ਆਖਦੀ ਹਾਂ ਕਿ ਮੈਂ ਇੱਕ ਸਿੱਖ ਦੀ ਪੁੱਤਰੀ ਹਾਂ ਤੇ ਮੈਂ ਧਰਮ ਬਦਲੇ ਮਰ ਜਾਵਾਂਗੀ, ਪਰ ਧਰਮ ਨਹੀਂ ਵੇਚਾਂਗੀ। ਸਮੁੰਦ ਖਾਂ ਬੀਬੀ ਬਸੰਤ ਕੌਰ ਨੂੰ ਗੁਰੂ ਘਰ ਵਿੱਚੋਂ ਇੱਕ ਇਸਤਰੀ ਸਮਝਦਾ ਸੀ ਤੇ ਉਸਨੇ ਬੜਾ ਜ਼ੋਰ ਲਾਇਆ ਕਿ ਬਸੰਤ ਕੌਰ ਮੇਰੀ ਬੇਗਮ ਬਣ ਜਾਵੇ, ਪਰ ਲਾਲਚ ਡਰਾਵੇ ਜਦੋਂ ਸਭ ਫੇਲ ਹੋ ਗਏ ਤਾਂ ਉਸਨੇ ਬੀਬੀ ਬਸੰਤ ਕੌਰ ਨੂੰ ਇੱਕ ਕਾਲ ਕੋਠੜੀ ਵਿੱਚ ਬੰਦ ਕਰਵਾ ਦਿੱਤਾ। ਜਿਸ ਕਾਲ ਕੋਠੜੀ ਵਿੱਚ ਬੀਬੀ ਬਸੰਤ ਨੂੰ ਬੰਦੀ ਬਣਾਇਆ ਗਿਆ, ਉਹ ਕਾਲ ਕੋਠੜੀ ਇੱਕ ਤਰ੍ਹਾਂ ਦੀ ਨਰਕ ਸੀ।
ਘੋਪ ਹਨੇਰੇ ਵਾਲੀ ਕਾਲ ਕੋਠੜੀ ਦੇ ਅੰਦਰ ਕੀੜੇ ਮਕੌੜੇ, ਚੂਹੇ, ਕਿਰਲੀਆਂ ਤੇ ਕਈ ਹੋਰ ਤਰ੍ਹਾਂ ਦੇ ਜੀਵ ਸਨ। ਕੋਠੜੀ ਦੇ ਅੰਦਰ ਪੱਥਰ ਦਾ ਇੱਕ ਉੱਚਾ ਥੜਾ ਬਣਿਆ ਹੋਇਆ ਸੀ, ਜਿਸ ਉੱਪਰ ਸਿਰਫ਼ ਬੈਠਿਆ ਜਾ ਸਕਦਾ ਸੀ। ਬੀਬੀ ਬਸੰਤ ਕੌਰ ਦੋਵੇਂ ਹੱਥ ਜੋੜ ਕੇ ਉਸ ਪੱਥਰ ਉੱਪਰ ਬੈਠ ਗਈ ਤੇ ਸਤਿਗੁਰੂ ਜੀ ਦੇ ਚਰਨਾਂ ਵਿੱਚ ਧਿਆਨ ਲਾ ਕੇ ਅਰਦਾਸ ਬੇਨਤੀ ਕਰਨ ਲੱਗੀ ਕਿ ਹੇ ਸੱਚੇ ਸਤਿਗੁਰੂ ਜੀ, ਮੈਨੂੰ ਤਾਂ ਤੁਹਾਡਾ ਹੀ ਸਹਾਰਾ ਹੈ। ਮੈਂ ਭੋਲੇ ਭਾਅ ਪ੍ਰਣ ਕਰ ਲਿਆ ਸੀ ਕਿ ਤੁਹਾਡੇ ਚਰਨਾਂ ਵਿੱਚ ਜੀਵਨ ਬਤੀਤ ਕਰਾਂਗੀ, ਮਾਤਾ ਜੀ ਦੀ ਸੇਵਾ ਕਰਾਂਗੀ, ਗੁਰੂ ਘਰ ਦੇ ਜੂਠੇ ਬਰਤਨ ਮਾਂਜਾਂਗੀ ਤੇ ਸੰਗਤ ਦੇ ਜੋੜੇ ਸਾਫ਼ ਕਰਾਂਗੀ। ਹੇ ਸਤਿਗੁਰੂ ਜੀ, ਤੁਸੀਂ ਇਹ ਕੀ ਭਾਣਾ ਵਰਤਾ ਦਿੱਤਾ? ਸਾਰੇ ਵਿਛੜ ਗਏ ਤੇ ਮੈਂ ਵੀ ਇਕੱਲੀ ਰਹਿ ਗਈ ਹਾਂ। ਮੇਰਾ ਜਵਾਨੀ ਰੂਪ ਹੀ ਮੇਰਾ ਵੈਰੀ ਬਣ ਗਿਆ। ਕਿਰਪਾ ਕਰਕੇ ਮੈਨੂੰ ਤੇ ਮੇਰੀ ਪਵਿੱਤਰਤਾ ਨੂੰ ਬਚਾਓ। ਬੀਬੀ ਬਸੰਤ ਕੌਰ ਇਸ ਤਰ੍ਹਾਂ ਆਪਣੇ ਨਾਲ ਹੀ ਗੱਲਾਂ ਕਰ ਰਹੀ ਸੀ ਕਿ ਇੱਕ ਅਧਖੜ ਹਿੰਦੂ ਔਰਤ ਦੀਵਾ ਲੈ ਕੇ ਬੰਦੀਖਾਨੇ ਦੇ ਬੂਹੇ ਅੱਗੇ ਆਣ ਖਲੋਤੀ ਤੇ ਕਹਿਣ ਲੱਗੀ ਕਿ ਮੇਰਾ ਨਾਮ ਚੰਦਰ ਪ੍ਰਭਾ ਹੈ, ਮੈਂ ਹਿੰਦੂ ਹਾਂ। ਸਮੁੰਦ ਖਾਨ ਨੇ ਤੇਰੇ ਲਈ ਮੇਰੇ ਹੱਥੋਂ ਰੋਟੀ ਪਕਵਾ ਕੇ ਭੇਜੀ ਹੈ ਤੇ ਤੂੰ ਰੋਟੀ ਖਾ ਲੈ। ਬਸੰਤ ਕੌਰ ਨੇ ਰੋਟੀ ਖਾਣ ਤੋਂ ਮਨ੍ਹਾ ਕਰ ਦਿੱਤਾ, ਪਰ ਉਹ ਔਰਤ ਨਹੀਂ ਟਲੀ ਤੇ ਦੋ ਤਿੰਨ ਦਿਨ ਤੋਂ ਭੁੱਖੀ ਬੀਬੀ ਬਸੰਤ ਕੌਰ ਨੇ ਰੋਟੀ ਖਾ ਲਈ ਤੇ ਅੰਦਰ ਜਾ ਕੇ ਫਿਰ ਪੱਥਰ ਤੇ ਬੈਠ ਗਈ। ਚੰਦਰ ਪ੍ਰਭਾ ਔਰਤ ਨੂੰ ਹਜੇ ਥੋੜ੍ਹਾ ਚਿਰ ਗਿਆਂ ਨੂੰ ਹੋਇਆ ਸੀ ਤੇ ਸਮੁੰਦ ਖਾਂ ਬੰਦੀਖਾਨੇ ਵਿੱਚ ਆ ਵੜਿਆ ਤੇ ਉਸਨੇ ਆਉਂਦਿਆਂ ਹੀ ਬਸੰਤ ਨੂੰ ਕਿਹਾ ਕਿ ਹੇ ਸੁੰਦਰਤਾ ਦੀ ਦੇਵੀ, ਮੈਨੂੰ ਅਫ਼ਸੋਸ ਹੈ ਕਿ ਤੈਨੂੰ ਇਸ ਕਾਲ ਕੋਠੜੀ ਵਿੱਚ ਸੁੱਟਣਾ ਪਿਆ ਤੇ ਤੇਰੇ ਸਾਰੇ ਸਾਥੀ ਤੇ ਤੇਰੇ ਗੁਰੂ ਦਾ ਪਰਿਵਾਰ ਖਤਮ ਕਰ ਦਿੱਤਾ ਗਿਆ ਹੈ ਤੇ ਤੇਰਾ ਹੁਣ ਕੋਈ ਸਹਾਰਾ ਨਹੀਂ ਰਿਹਾ। ਤੂੰ ਇਕੱਲੀ ਕੀ ਕਰੇਂਗੀ, ਕਿੱਥੇ ਜਾਵੇਂਗੀ? ਤੂੰ ਮੇਰੀ ਗੱਲ ਮੰਨ, ਤੈਨੂੰ ਸੁੱਖ ਆਰਾਮ ਇੱਥੇ ਹੀ ਅਰਪਣ ਕੀਤੇ ਜਾਣਗੇ। ਤਾਂ ਬੀਬੀ ਬਸੰਤ ਕੌਰ ਨੇ ਕਿਹਾ ਕਿ ਮੈਂ ਇੱਕ ਵਾਰੀ ਨਹੀਂ, ਕਿ ਮੈਂ ਕਈ ਵਾਰ ਕਹਿ ਚੁੱਕੀ ਹਾਂ ਕਿ ਮੈਂ ਕਸਮ ਖਾਧੀ ਹੈ ਕਿ ਮੈਂ ਕਿਸੇ ਨੂੰ ਵੀ ਆਪਣਾ ਪਤੀ ਨਹੀਂ ਬਣਾਉਣਾ। ਮੇਰੀ ਗੱਲ ਨੂੰ ਸਮਝੋ ਤੇ ਕਿਰਪਾ ਕਰਕੇ ਮੈਨੂੰ ਪਵਿੱਤਰ ਹੀ ਰਹਿਣ ਦਿਓ ਤੇ ਮੈਨੂੰ ਆਪਣੀ ਭੈਣ ਸਮਝੋ। ਸਮੁੰਦ ਖਾਂ ਨਸ਼ੇ ਵਿੱਚ ਅੰਨ੍ਹਾ ਹੋਇਆ ਪਿਆ ਸੀ ਤੇ ਕਹਿਣ ਲੱਗਾ ਕਿ ਜੇਕਰ ਤੂੰ ਏਦਾਂ ਨਹੀਂ ਮੰਨੇਗੀ ਤੇ ਮੈਂ ਤੇਰੇ ਨਾਲ ਧੱਕੇਸ਼ਾਹੀ ਕਰਾਂਗਾ। ਤਾਂ ਬੀਬੀ ਬਸੰਤ ਕੌਰ ਗੁੱਸੇ ਵਿੱਚ ਆਣ ਕੇ ਬੋਲੀ ਕਿ ਤੂੰ ਕੌਣ ਹੁੰਦਾ ਹੈ ਮੇਰੇ ਨਾਲ ਧੱਕੇਸ਼ਾਹੀ ਕਰਨ ਵਾਲਾ? ਮੇਰਾ ਸਤਿਗੁਰੂ ਮੇਰੇ ਧਰਮ ਦਾ ਰਾਖਾ ਹੈ। ਕੰਨ ਖੋਲ੍ਹ ਕੇ ਸੁਣ ਲੈ, ਮੈਨੂੰ ਹੱਥ ਲਾ ਕੇ ਆਪਣਾ ਸਤਿਆਨਾਸ਼ ਨਾ ਕਰਵਾ ਲਵੀਂ। ਮੇਰੇ ਸਤਿਗੁਰੂ ਜੀ ਦੇ ਹੁੰਦਿਆਂ ਕੋਈ ਵੀ ਮਨੁੱਖ ਮੇਰੇ ਤਨ ਨੂੰ ਹੱਥ ਨਹੀਂ ਲਗਾ ਸਕਦਾ। ਤਾਂ ਬੀਬੀ ਬਸੰਤ ਕੌਰ ਦੇ ਮੂੰਹੋਂ ਇਹ ਗੱਲ ਸੁਣ ਕੇ ਸਮੁੰਦ ਖਾਂ ਜ਼ੋਰ-ਜ਼ੋਰ ਦੀ ਹੱਸਣ ਲੱਗਾ ਤੇ ਬੋਲਿਆ ਕਿ ਤੇਰਾ ਸਤਿਗੁਰ ਤਾਂ ਆਪਣੀ ਰਾਖੀ ਨਹੀਂ ਕਰ ਸਕਿਆ ਤੇ ਤੇਰੀ ਰੱਖਿਆ ਕਿਵੇਂ ਕਰੇਗਾ। ਇੰਨੀ ਗੱਲ ਬੋਲ ਕੇ ਸਮੁੰਦ ਖਾਂ ਅੱਗੇ ਵਧਿਆ ਤਾਂ ਬੀਬੀ ਬਸੰਤ ਕੌਰ ਬੋਲੀ ਕਿ ਉਹ ਵੇਖ, ਮੇਰੇ ਸਤਿਗੁਰੂ ਜੀ ਮੇਰੀ ਸਹਾਇਤਾ ਕਰਨ ਲਈ ਆ ਗਏ ਨੇ। ਸਤਿਗੁਰੂ ਜੀ, ਮੈਂ ਤੁਹਾਡੇ ਤੋਂ ਬਲਿਹਾਰੀ ਜਾਂਦੀ ਹਾਂ ਤੇ ਤੁਸੀਂ ਆਪਣੀ ਪੁੱਤਰੀ ਦੀ ਲਾਜ ਨੂੰ ਬਚਾਉਣ ਲਈ ਆਖਿਰਕਾਰ ਇੱਥੇ ਆ ਹੀ ਗਏ। ਮੈਂ ਇਸ ਪਾਪੀ ਦੁਸ਼ਟ ਨੂੰ ਬਹੁਤ ਸਮਝਾਇਆ ਸੀ, ਪਰ ਇਹ ਨਹੀਂ ਸਮਝਿਆ। ਇਹ ਅਕਾਲ ਪੁਰਖ ਦੀ ਸ਼ਕਤੀ ਨੂੰ ਮਖੌਲ ਕਰਦਾ ਸੀ। ਦਾਤਾ ਜੀ, ਮਿਹਰ ਕਰੋ, ਮੈਨੂੰ ਇਸ ਬੰਦੀਖਾਨੇ ਵਿੱਚੋਂ ਕੱਢ ਕੇ ਲੈ ਚੱਲੋ। ਇਹ ਗੱਲ ਕਹਿਣ ਤੋਂ ਬਾਅਦ ਬੀਬੀ ਬਸੰਤ ਕੌਰ ਖਿੜ-ਖਿੜ ਕੇ ਹੱਸਣ ਲੱਗੀ। ਸਮੁੰਦ ਖਾਂ ਬੀਬੀ ਬਸੰਤ ਕੌਰ ਦੇ ਮੂੰਹੋਂ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ ਤੇ ਜਦੋਂ ਉਸਨੇ ਪਿੱਛੇ ਮੁੜ ਕੇ ਵੇਖਿਆ ਤਾਂ ਉਸਨੂੰ ਕੁਝ ਵੀ ਦਿਖਾਈ ਨਹੀਂ ਦਿੱਤਾ ਤੇ ਉਹ ਆਖਣ ਲੱਗਾ ਕਿ ਤੈਨੂੰ ਬਚਾਉਣ ਲਈ ਇੱਥੇ ਕੋਈ ਪਰਿੰਦਾ ਵੀ ਨਹੀਂ ਪਹੁੰਚ ਸਕਦਾ ਤੇ ਫਿਰ ਤੇਰਾ ਸਤਿਗੁਰੂ ਕਿਵੇਂ ਪਹੁੰਚੇਗਾ। ਇੰਨੀ ਗੱਲ ਕਹਿਣ ਤੋਂ ਬਾਅਦ ਸਮੁੰਦ ਖਾਂ ਫਿਰ ਤੋਂ ਜਦੋਂ ਅੱਗੇ ਵਧਿਆ ਤੇ ਉਸਦੇ ਪੈਰ ਹੇਠਾਂ ਧਰਤੀ ਨਾਲ ਜੁੜ ਗਏ ਤੇ ਉਹ ਆਪਣੀਆਂ ਅੱਖਾਂ ਤੋਂ ਅੰਨ੍ਹਾ ਹੋ ਗਿਆ ਤੇ ਉਸਦੇ ਸਰੀਰ ਦਾ ਲਹੂ ਜੰਮਣ ਲੱਗ ਪਿਆ। ਬੀਬੀ ਬਸੰਤ ਕੌਰ ਪਿੱਛੇ ਹਟ ਗਈ ਤੇ ਸਤਿਨਾਮ ਵਾਹਿਗੁਰੂ ਜੀ ਦਾ ਜਾਪ ਕਰਨ ਲੱਗੀ। ਸਮੁੰਦ ਖਾਂ ਸਭ ਕੁਝ ਸੁਣ ਰਿਹਾ ਸੀ, ਪਰ ਦਿਖਾਈ ਨਹੀਂ ਸੀ ਦੇ ਰਿਹਾ। ਉਸ ਦੀਆਂ ਬਾਹਾਂ ਆਕੜੀਆਂ ਹੋਈਆਂ ਸਨ, ਪਰ ਸ਼ੁਕਰ ਹੈ ਕਿ ਉਸ ਦੇ ਕੰਨ ਤੇ ਜ਼ੁਬਾਨ ਕੰਮ ਕਰ ਰਹੇ ਸਨ। ਸਮੁੰਦ ਖਾਂ ਅਨੁਭਵ ਕਰਨ ਲੱਗਾ ਕਿ ਵਾਕਈ ਕੋਈ ਰੱਬੀ ਸ਼ਕਤੀ ਬੋੜੀ ਹੈ ਤੇ ਕੰਬਦੀ ਜ਼ੁਬਾਨ ਨਾਲ ਬੋਲਿਆ ਕਿ ਹੇ ਭੈਣ ਬਸੰਤ ਕੌਰ, ਮੈਨੂੰ ਮਾਫ਼ ਕਰ ਦੇ ਤੇ ਮੇਰੇ ਤੋਂ ਗਲਤੀਆਂ ਹੋ ਗਈਆਂ ਨੇ। ਭੈਣ, ਮੇਰੇ ਖਾਤਰ ਆਪਣੇ ਸਤਿਗੁਰੂ ਅੱਗੇ ਅਰਜ਼ ਕਰ ਕਿ ਉਹ ਮੇਰੀਆਂ ਪਿਛਲੀਆਂ ਭੁੱਲਾਂ ਨੂੰ ਬਖਸ਼ ਦੇ। ਮੇਰੀ ਭੈੜੀ ਜ਼ੁਬਾਨ ਵਿੱਚੋਂ ਉਹਨਾਂ ਦੇ ਸ਼ਾਨ ਵਿਰੁੱਧ ਜਿਹੜੇ ਭੈੜੇ ਸ਼ਬਦ ਮੇਰੇ ਮੂੰਹ ਚੋਂ ਨਿਕਲੇ ਨੇ, ਉਹ ਖਿਮਾ ਕਰਨਾ। ਮੇਰੀਆਂ ਅੱਖਾਂ ਖੁੱਲ੍ਹਣ, ਮੇਰੇ ਹੱਥ ਪੈਰ ਠੀਕ ਹੋਣ ਤੇ ਮੈਂ ਤੈਨੂੰ ਭੈਣ ਸਮਝਦਾ ਹਾਂ। ਮੈਂ ਖੁਦਾ ਅੱਗੇ ਹਾਜ਼ਰ ਨਾਜ਼ਰ ਹੋ ਕੇ ਕਸਮ ਖਾਂਦਾ ਹਾਂ ਕਿ ਮੈਂ ਭੈਣ ਬਸੰਤ ਕੌਰ ਨੂੰ ਗੁਰੂ ਜੀ ਦੇ ਪਰਿਵਾਰ ਪਾਸ ਭੇਜ ਦੇਵਾਂਗਾ, ਇਸ ਦੀ ਕੋਈ ਨਿਰਾਦਰੀ ਨਹੀਂ ਕਰਾਂਗਾ। ਮੈਂ ਫੇਰ ਅਰਜ਼ ਕਰਦਾ ਹਾਂ। ਜਿਵੇਂ ਹੀ ਸਮੁੰਦ ਖਾਂ ਨੇ ਕਸਮ ਖਾਧੀ ਤਾਂ ਉਸ ਦੀਆਂ ਅੱਖਾਂ ਦੀ ਰੋਸ਼ਨੀ ਵਾਪਸ ਆ ਗਈ, ਹੱਥ ਪੈਰ ਚੱਲਣ ਲੱਗ ਪਏ। ਤਾਂ ਸਮੁੰਦ ਖਾਂ ਨੇ ਬਸੰਤ ਕੌਰ ਨੂੰ ਬੰਦੀਖਾਨੇ ਚੋਂ ਬਾਹਰ ਕੱਢ ਕੇ ਆਪਣੀ ਭੈਣ ਬਣਾ ਲਿਆ ਤੇ ਆਪਣੇ ਮਹਿਲਾਂ ਵਿੱਚ ਲਿਆ ਕੇ ਆਪਣੀਆਂ ਬੇਗਮਾਂ ਕੋਲੋਂ ਬੜਾ ਆਦਰ ਸਨਮਾਨ ਕਰਵਾਇਆ। ਬੀਬੀ ਬਸੰਤ ਕੌਰ ਦੀ ਹੱਡ ਬੀਤੀ ਸੁਣ ਕੇ ਉਹ ਬਹੁਤ ਜ਼ਿਆਦਾ ਹੈਰਾਨ ਹੋਈਆਂ। ਜਦੋਂ ਦੋ ਮਹੀਨੇ ਬੀਤ ਗਏ, ਬਾਹਰ ਠੰਡ ਠੰਡੋਲਾ ਹੋ ਗਿਆ ਤੇ ਬੀਬੀ ਬਸੰਤ ਕੌਰ ਨੂੰ ਸਮੁੰਦ ਖਾਂ ਨੇ ਪਾਲਕੀ ਵਿੱਚ ਬਿਠਾ ਕੇ ਚੰਦਰ ਪ੍ਰਭਾ ਨੂੰ ਨਾਲ ਘੋੜੇ ਤੇ ਤੋਰਿਆ। ਬੀਬੀ ਬਸੰਤ ਕੌਰ ਪੰਦਰਾਂ ਦਿਨਾਂ ਦਾ ਸਫ਼ਰ ਤੈਅ ਕਰਕੇ ਗੁਰੂ ਜੀ ਦੇ ਪਾਸ ਪਹੁੰਚ ਗਈ।
ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰੀ ਜੀ ਨੂੰ ਵੇਖ ਕੇ ਬੀਬੀ ਬਸੰਤ ਕੌਰ ਬਹੁਤ ਜ਼ਿਆਦਾ ਖੁਸ਼ ਹੋਈ ਤੇ ਕਲਗੀ ਵਾਲੇ ਪਾਤਸ਼ਾਹ ਦਾ ਬਹੁਤ ਜ਼ਿਆਦਾ।